ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਜਿਉਣ ਵਾਲੇ ਚੋਂ ਹੈ। ਜਿਉਣ ਵਾਲੇ ਨੂੰ ਜ਼ਿਲ੍ਹਾ ਦੋਸਤੋ ਫਰੀਦਕੋਟ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਦੋਸਤੋ ਇੱਕ ਦੂਜਾ ਸੂਆ, ਸੌਰੀ ਤੀਜਾ ਸੂਆ ਸੂਣ ਵਾਲੀ ਗਾਂ ਲੈ ਕੇ ਆਏ ਆ। ਡੱਬੀ ਵਹਿੜ HF ਦੇ ਵਿੱਚ ਪਿਓਰ। ਬਾਕੀ ਇਹਦੀ ਡਿਟੇਲ ਆ ਜਿਹੜੀ ਆਪਾਂ ਬਾਈ ਜੀ ਤੋਂ ਲਵਾਂਗੇ, ਕਰਦੇ ਆ ਜਾਣਕਾਰੀ ਸਾਂਝੀ ਤੁਹਾਡੇ ਨਾਲ। ਆਓ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਇਹ ਆਪਣਾ ਪਹਿਲਾਂ ਐਡਰੈਸ ਬੋਲ ਦਈਏ ਸਾਰਾ।
ਆਪਣਾ ਪਿੰਡ ਹੈਗਾ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ, ਵੱਡੇ ਗੁਰਦੁਆਰੇ ਕੋਲ ਘਰ ਆ ਆਪਣਾ।
ਠੀਕ ਹੈ ਜੀ। ਤੇ ਨੰਬਰ ਬੋਲ ਦਿਓ।
ਨੰਬਰ ਹੈਗਾ ਇਹ 70877 35266।
ਹਾਂਜੀ, ਠੀਕ ਹੈ ਜੀ। ਤੇ ਇਹ ਕਿਹੜਾ ਸੂਆ ਸੂ ਰਹੀ ਹੈ ਵਹਿੜ ਆਪਣੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਦੂਜੇ ਸੂਏ ਦੇ ਕਿੰਨਾ ਕਿਨੇ ਦੁੱਧ ਪਾਇਆ?
ਇਹਨੇ 38-40 ਲੀਟਰ ਦੇ ਵਿੱਚ ਵਿੱਚ ਦਿੱਤਾ ਉਹਦੇ ਨੇ।
ਠੀਕ ਹੈ ਜੀ, 38-40 ਲੀਟਰ।
ਹਾਂਜੀ ਹਾਂਜੀ ਹਾਂਜੀ।
ਤੇ ਥਣਾ ਥੁਣਾ ਦੀ ਓਕੇ ਹੈ ਜਮਾਂ?
ਥਣਾ ਥੁਣਾ ਦੀ ਓਕੇ ਆ।
ਠੀਕ ਹੈ। ਥੋੜਾ ਜਿਹਾ ਪੈਰਾਂ ਦੀ ਘਸਾਈ ਮੰਨਦੀ ਹੈ ਨਾ।
ਆਪਣਾ ਜਮਾਂ ਸਾਰਾ ਪੱਕਾ ਹੀ ਆ ਤੇ ਇੱਥੇ ਇੱਕ ਥਾਂ ਹੀ ਰਹਿੰਦੇ ਆ। ਹੁਣ ਮਹੀਨਾ ਕੁ ਹੋ ਗਿਆ ਉਧਰ ਜਵਾੜੇ ਛੱਡਣ ਲੱਗੇ ਠੰਡ ਕਰਕੇ, ਨਹੀਂ ਇੱਥੇ ਹੀ ਰਹਿੰਦੇ 24 ਘੰਟੇ।
ਠੀਕ ਹੈ ਜੀ। ਦੋਸਤੋ ਪੈਰਾਂ ਦਾ ਥੋੜਾ ਜਿਹਾ ਅਚਾ ਬਣਾਉਂਦੀ ਆ, ਘਸੇ ਵੇ ਆ, ਕਿਉਂ ਇੱਥੇ ਪੱਕੇ 'ਚ ਹੀ ਰਹਿੰਦੇ ਆ, ਵੇਖ ਸਕਦੇ ਤੁਸੀਂ ਸਾਰਾ ਥਾਂ ਪੱਕਾ ਹੀ ਆ ਬਾਈ ਹੁਣਾਂ ਦਾ। ਬਾਕੀ ਦੁੱਧ ਤੇ ਲਾਏ ਵੇ ਆ ਪਸ਼ੂ ਦੋਸਤੋ। ਇਹ ਆਪਣੀ ਫਿਰ ਘਰ ਦੀ ਆ ਵੀਰੇ ਇਹ?
ਹਾਂ, ਘਰ ਦੇ ਕੋਈ ਆਏ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂਗੀ?
ਹਜੇ ਇਹਨੇ ਲੈ ਜਾਣੇ ਆ, ਬਹੁਤ ਬਣਾਉਂਦੀ, ਮਗਰਲੇ ਸਾਲ ਦੀ ਵੀਡੀਓ ਵੀ ਪਈ ਆ, 10 ਦਿਨ ਘੱਟੋ ਘੱਟ ਇਹਨੇ ਲੈ ਜਾਣੇ ਆ।
ਠੀਕ ਹੈ ਜੀ। ਦੋਸਤੋ 10 ਦਿਨ ਬਾਈ ਹੁਣੀ ਦੱਸਦੇ ਆ ਵੀ ਲੈ ਜੂ ਆਰਾਮ ਨਾਲ। ਅਡਰ ਦੀ ਕੁਆਲਿਟੀ ਵੇਖ ਸਕਦੇ ਹੋ ਦੋਸਤੋ, ਬਹੁਤ ਚੰਗਾ ਅਡਰ ਹੈ। ਬਾਕੀ ਢਿੱਲਾਂ ਬਹੁਤ ਪਈਆਂ ਅਜੇ। ਚਾਰ ਹੀ ਥਣ ਆ ਦੋਸਤੋ, ਕੋਈ ਫੋੜ ਛਾਂਗਣੀ ਨਾਲ। ਅਡਰ ਆਪਾਂ ਦੋਵਾਂ ਪਾਸਿਆਂ ਤੋਂ ਵਿਖਾਵਾਂਗੇ ਤੁਹਾਨੂੰ। ਤੇ ਇਹ ਕਿਹੜੇ ਸੀਮਨ ਦੀ ਆ, ਕੋਈ ਪਤਾ ਇਹਦਾ?
ਨਹੀਂ, ਸੀਮਨ ਦਾ ਨਹੀਂ ਚੇਤਾ ਯਾਰ, ਉਦੋਂ ਲਿਖਦੇ ਨਹੀਂ ਸੀਗੇ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਗਾਂਹ ਲੱਗਾ ਕਿਹੜਾ?
ਲੱਗਾ ਉਹ ਆਪਾਂ ਰਿਕਾਰਡ ਆਏ ਨੂੰ ਦੇ ਦਾਂਗੇ ਬੰਦੇ ਨੂੰ, ਲਿਖਿਆ ਉਹ ਲਿਖਿਆ ਹੋਇਆ।
ਪਿਆਰ ਰਿਕਾਰਡ ਸਾਰਾ ਮਿਲ।
ਹਾਂਜੀ।
ਦੋਸਤੋ ਰਿਕਾਰਡ ਮਿਲ ਜੂਗਾ ਤਾਂ ਜਿਹੜਾ ਗਾਂਹ ਲੱਗਿਆ ਹੋਇਆ ਸੀ ਆਪਣਾ ਸੀਮਨ। ਤੇ ਚੰਗੇ ਦੁੱਧ ਵਾਲੀ ਗਾਂ ਵੈਸੇ, ਮੂੰਹ ਮੱਥਾ ਬਹੁਤ ਸੋਹਣਾ ਵੇਖ ਸਕਦੇ ਦੋਸਤੋ।
ਟੀਕੇ ਜਾਣੀ ਆਪਾਂ ਸਾਰੇ ਚੰਗੇ ਹੀ ਭਰਾਉਣੇ ਪਹਿਲਾਂ ਤੋਂ ਹੀ, ਇਹ ਚੰਗੇ ਤੇ ਕੋਈ ਆਇਆ ਇਹਦਾ।
ਠੀਕ ਠੀਕ ਹੈ ਜੀ। ਤੋਰੋ ਬਾਈ ਇਹਨੂੰ ਦੋਸਤੋ, ਤੋਰ ਕੇ ਵਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ, ਤੇ ਆਪਾਂ ਰੇਟ ਵੀ ਵਿੱਚ ਹੀ ਹੋਊਗਾ ਵੀਡੀਓ ਦੇ। ਵੇਖ ਸਕਦੇ ਹੋ ਦੋਸਤੋ, ਕੋਈ ਪੈਰਾਂ ਦਾ ਜ਼ਿਆਦਾ ਵੀ ਨਹੀਂ ਕਹਿ ਸਕਦੇ, ਮਾੜਾ ਮੋਟਾ ਜਿਹਾ, ਤੇ ਇੰਨਾ ਕੁ ਤਾਂ ਪਸ਼ੂ ਆਮ ਹੀ ਹੋ ਹੀ ਜਾਂਦੇ ਆ ਇਹ।
ਦੋਸਤੋ, ਜਿਹੜੇ ਵੀਰ ਦੁੱਧ ਦਾ ਕੰਮ ਕਰਨਾ ਚਾਹੁੰਦੇ ਆ ਨਵੇਂ, ਉਹਨਾਂ ਵਾਸਤੇ ਤੋਹਫਾ ਹੀ ਆ ਇਹ। ਨਾਲੇ ਤਾਂ ਨਵਾਂ ਹਾਣ ਹੈ, ਬਾਕੀ ਦੁੱਧ ਵੀ ਚੰਗਾ ਪਿਆ ਜੂਗੀ ਅੱਗੇ। ਬਾਈ ਹੁਣੀ ਦੱਸਦੇ ਆ 40 ਲੀਟਰ ਦੇ ਵਿੱਚ ਵਿੱਚ, 38 ਤੋਂ 40 ਦੇ ਵਿੱਚ ਵਿੱਚ ਦਿੱਤਾ ਹੋਇਆ ਪਿਛਲੇ ਸੂਏ ਨੇ। ਬੰਨ ਲਓ, ਕੋਈ ਨਹੀਂ ਇੱਥੇ। ਤੇ ਇਹਦਾ ਰੇਟ ਬਾਈ ਕੀ ਰਹੂਗਾ ਜੀ ਫਿਰ?
ਰੇਟ ਇਹਦਾ 1.40 ਕਰਦੇ ਆ ਬਾਈ।
ਠੀਕ ਹੈ ਜੀ। ਦੋਸਤੋ, 1.40 ਬਾਈ ਹੁਣੀ ਰੇਟ ਕਰਦੇ ਆ, ਜਿਹਦੇ ਵਿੱਚੋਂ ਮੌਕੇ ਤੇ ਹੋ ਜੂ ਮਾਣ ਤਾਣ ਮਾੜਾ ਮੋਟਾ?
ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਦੋਸਤੋ, ਮਾਣ ਤਾਨ ਬਾਈ ਹੁਣੀ ਕਰ ਦੇਣਗੇ ਵਿੱਚੋਂ। 1 ਲੱਖ ਤੇ 40,000 ਰੁਪਿਆ ਰੇਟ ਕਰਦੇ ਆ। ਜਾਇਜ਼ ਹੀ ਰੇਟ ਆ ਦੋਸਤੋ, ਤੁਹਾਨੂੰ ਪਤਾ ਵੀ ਇਹੋ ਜਿਹੀਆਂ ਗਾਵਾਂ ਦਾ ਅੱਜ ਕੱਲ ਵਪਾਰੀ ਕੋਲੇ ਹੁੰਦੀ ਤਾਂ ਕਿੰਨੇ ਪੈਸੇ ਮੰਗਦੇ ਆ। ਘਰੇਲੂ ਪਰਿਵਾਰ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂਗਾ ਦੋਸਤੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।